ਸਾਲ ਉਮਰ ਮੇਰੀ ਹੋ ਗਈ ਆ। ਸਾਲ 76 ਦਾ ਮੈਂ ਤੁਰਿਆ, ਇੱਥੋਂ ਤੁਰਿਆ ਸੀ। ਆਪਣੇ ਇਹਨਾਂ ਦੇ ਬਾਪੂ ਜੀ ਬਲਵੰਤ ਸਿੰਘ ਹੋਣੀ, ਚੌਧਰੀ ਜਗਤ ਰਾਮ ਹੋਣੀ ਹੁੰਦੇ ਸੀ, ਉਹਨਾਂ ਨੇ ਮੈਨੂੰ ਗੁੜ੍ਹਤੀ ਦਿੱਤੀ ਸੀ ਇੱਥੋਂ ਕਾਂਗਰਸ ਦੀ। ਉਹੀ ਪਜਾਮਾ ਝੱਗਾ ਉਹ ਪਾ ਕੇ ਤੇ ਹੁਣ ਤਾਈਂ ਮੈਂ ਪਹੁੰਚ ਗਿਆ। ਹੋ ਸਕਦਾ ਮੜ੍ਹੀਆਂ ਤਾਈਂ ਇੱਦਾਂ ਹੀ ਜਾਵੇ, ਪਰ ਕਾਂਗਰਸ ਇੱਦਾਂ ਨਾ ਕਰਨ ਜਿੱਦਾਂ ਸਾਡੇ ਨਾਲ ਅੱਜ ਹੋ ਰਹੀ ਆ। ਕਾਂਗਰਸ ਪਾਰਟੀ ਜਿਹੜੀ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਹੈਗੇ ਸਭ ਭਾਈ ਭਾਈ। ਊਂਚ ਨੀਚ ਇਹਦੇ ਵਿੱਚ ਰਤਾ ਵੀ ਹੈ ਨਹੀਂ। ਵੇਖੋ, ਸਾਡੇ ਚੌਧਰੀ ਸਾਹਿਬ ਕਹਿਣ ਲੱਗੇ ਵੀ ਉਹ ਜਿਹੜੀ ਦੂਜੀ ਸੀਟ ਸੀ ਜੀ, ਉਹ ਸਾਡੀ ਹਾਰ ਗਈ, ਉਹ ਹਰਾਈ। ਚੌਧਰੀ ਸਾਹਿਬ, ਉਹ ਨਾ ਹਰੀ ਤੇ ਨਾ ਹਰਾਈ, ਤੁਸੀਂ ਪੌੜੀ ਪੁੱਠੀ ਲਾਈ। ਪੌੜੀ ਪੁੱਠੀ ਲਾਈ ਦਾ ਮਤਲਬ ਆ ਸਿਆਲ ਲੰਘ ਗਿਆ, ਲੰਘ ਗਿਆ ਨਾ, ਸਿਆਲ ਲੰਘ ਗਿਆ, ਗਾਂਹ ਫੇਰ ਸਿਆਲ ਆਉਣਾ। ਰਜਾਈ ਥੱਲੇ ਵਿਛਾ ਲਈਏ ਤੇ ਤਲਾਈ ਉੱਤੇ ਲੈ ਲਈਏ, ਨਿੱਘ ਭਾਵੇਂ ਓਨਾ ਹੀ ਆਵੇ, ਪਰ ਵੇਖਣ ਵਾਲਾ ਕਹਿੰਦਾ ਇਹਨੂੰ ਸੌਣ ਦਾ ਹੀ ਨਹੀਂ ਪਤਾ। ਨਿੱਘ ਭਾਵੇਂ ਓਨਾ ਹੀ ਆ ਜਾਏ ਰਜਾਈ ਤਲਾਈ ਨਾਲ, ਵਿਛਾਉਣੇ ਜਿਹੜੇ ਆ ਉਦਾਂ ਹੀ ਜੱਚਦੇ ਹੁੰਦੇ, ਵੇਖ ਲਿਆ ਕਰੋ। ਪੌੜੀ ਦਾ ਜਿਹੜਾ ਨਾ ਪੌਡਾ, ਪਹਿਲਾ ਪੌਡਾ, ਉਹਦੀ ਕੋਈ ਅਹਿਮੀਅਤ ਆ। ਪੁੱਠੀ ਪੌੜੀ ਦਾ ਤੁਹਾਨੂੰ ਮੈਂ ਤਿਵਾੜੀ ਸਾਹਿਬ ਦੱਸਣ ਲੱਗਾ। ਪਹਿਲੇ ਪੌਡੇ ਦੀ ਅਹਿਮੀਅਤ ਆ, ਜਦੋਂ ਪੈਰ ਰੱਖੀਦਾ, ਦੂਜੇ ਤੇ ਜਾਈਦਾ, ਤੀਜੇ ਤੇ ਜਾਈਦਾ, ਚੌਥੇ ਤੇ, ਪੰਜਵੇਂ, ਸੱਤਵੇਂ, ਅੱਠਵੇਂ, 10ਵੇਂ, ਅਖੀਰ ਕੋਠੇ ਤੇ ਚੜ੍ਹ ਜਾਈਦਾ। ਅਹਿਮੀਅਤ ਉਹਦੀ ਵੀ ਆ 12ਵੇਂ 15ਵੇਂ ਦੀ, ਜੋ ਕੋਠੇ ਤੇ ਚੜ੍ਹ ਜਾਈਦਾ। ਪਰ ਪਹਿਲਾ ਪੌਡਾ ਵੀ ਸੁੱਟਣਾ ਨਹੀਂ, ਇਹ ਨਾ ਉਹ ਜਿਹੜਾ 12ਵਾਂ ਜਿਹੜਾ ਕੋਠੇ ਤੇ ਢਾਤਾ, ਉਹ ਥੱਲੇ ਕਰ ਦਿਓ, ਥੱਲੇ ਵਾਲਾ ਉੱਤੇ ਕਰ ਦਿਓ, ਉੱਥੋਂ ਫਿਰ ਆਪਾਂ ਮਾਰ ਖਾਂਦੇ ਹਾਂ। ਤੁਹਾਡਾ ਮੁਕਾਬਲਾ ਨਹੀਂ ਇੱਥੇ ਹਿੰਦੁਸਤਾਨ 'ਚ ਕੋਈ ਵੀ ਕਰ ਸਕਦਾ, ਜਿੱਡੇ ਤੁਸੀਂ ਬੁਲਾਰੇ ਹੋ। Honesty is the best policy. ਇਮਾਨਦਾਰੀ ਕਿੱਥੇ ਰਹਿ ਗਈ? ਤੁਹਾਡੇ 'ਚ ਕੁੱਟ ਕੁੱਟ ਕੇ ਭਰੀ ਪਈ ਆ। ਤੁਹਾਡੇ 'ਚ ਜਿਹੜੇ ਪਾਰਟੀ ਦੇ ਜਜ਼ਬਾਤ ਆ, ਤੁਹਾਡੇ ਸਿਰ ਤੇ ਅੱਜ ਤੁਹਾਡੇ ਵੱਲ ਮਨੀਸ਼ ਤਿਵਾੜੀ ਜੀ, ਤੁਸੀਂ ਤਿਵਾੜੀ, ਵਾਕਿਆ ਤਿਵਾੜੀ ਹੋ। ਮੈਂ ਕਹਿੰਦਾ ਵੀ ਦੂਜਿਆਂ ਨੂੰ ਬਣਾਓ, ਪਰ ਦੂਜਿਆਂ ਨੇ ਤੁਹਾਡੇ ਵਰਗੇ ਨਹੀਂ ਬਣਨਾ, ਤੁਹਾਡੇ ਜਿੱਡੇ ਨਹੀਂ ਬਣਨਾ, ਆਪਣੇ ਵਰਗੇ ਤਾਂ ਬਣਾ ਲਓ। ਕਹਿ ਦਿੰਦੇ ਹੁੰਦੇ ਆ, ਉਹ ਤੇਰੀ ਯਾਰ ਮਾਸੀ ਵਰਗੀ ਲੱਗਦੀ ਆ, ਉਹ ਤੇਰੇ ਚਾਚੇ ਵਰਗਾ ਲੱਗਦਾ, ਉਹ ਤੇਰੇ ਡੈਡੀ ਵਰਗਾ ਲੱਗਦਾ। ਓਏ ਉਦਾਂ ਦੇ ਬਣਾ ਲਓ ਨਾਲ, ਪਾਰਟੀ ਕਾਮਯਾਬ ਹੋ ਜਾਏ ਸਾਡੀ। ਅੱਜ ਤਰੁੱਟੀਆਂ ਵਾ, ਕਹਿੰਦੇ ਆ ਵੀ ਇੱਕ ਪਿੰਡ ਪੱਧਰ ਛੱਡੋ, ਇੱਕ ਵਾਰਡ, ਇੱਕ ਮੁਹੱਲਾ, ਇੱਕ ਮੁਹੱਲੇ ਪੱਧਰ ਤੋਂ ਤੁਰ ਕੇ ਆਪਾਂ ਹਿੰਦੁਸਤਾਨ ਜਿਤਾਉਣਾ। ਹਿੰਦੁਸਤਾਨ 'ਚ ਜਿਹੜੀ ਹੈ ਨਾ ਕਾਂਗਰਸ ਪਾਰਟੀ ਨਾਲ ਦੀ ਪਾਰਟੀ ਕੋਈ ਵੀ ਨਹੀਂ। ਝੰਡਾ 500 ਲਾ ਦਿਓ, ਵਿੱਚ ਕਾਂਗਰਸ ਦਾ ਲਾ ਦਿਓ ਤਿਰੰਗਾ, ਵੱਖਰਾ ਹੀ ਦਿਸੂ। 500 ਬੰਦਾ ਖੜਾ ਰਵੇ, ਵਿੱਚ ਖੱਦਰ ਵਰਗਾ ਇੱਕ ਖੜਾ ਕਰ ਦਿਓ, ਵੱਖਰਾ ਹੀ ਦਿਸੂ।
ਸਾਨੂੰ ਉਹ ਪਛਾਣ ਜਿਹੜੀ ਆ, ਆਪਣੇ ਦੀ ਦੂਜੇ ਦੀ ਪਛਾਣ ਕਰੋ। ਉਹ ਬੜੇ ਚਿਰ ਦੀ ਗੱਲ ਆ, ਮੈਂ ਛੋਟਾ ਜਿਹਾ ਸੀ, ਸਾਡੀ ਇੱਕ ਮੀਟਿੰਗ ਹੋਈ ਸੀ ਉੱਥੇ, ਉਮਰਾਓ ਸਿੰਘ ਹੁਣੀ ਹੁੰਦੇ ਸੀ ਉਦੋਂ ਤੇ ਜਲੰਧਰ। ਉਹ ਕਹਿੰਦੇ ਆ, ਉਹਨਾਂ ਨੇ ਦੂਜਿਆਂ ਨੂੰ ਕਿਹਾ, ਹੁਣ ਮੈਂ ਵਿਅੰਗ ਨਾਲ ਨਹੀਂ ਕਹਿਣਾ, ਉਹ ਕਹਿੰਦੇ ਆ, ਕੁੱਕੜ ਲੜਦੇ, ਇਹਨਾਂ ਨੂੰ ਹੋਰ ਲੜਾਓ। ਕੁੱਕੜ ਲੜਦੇ, ਇਹ ਨਹੀਂ ਪਤਾ ਕਿਹੜੇ ਕੁੱਕੜ ਸੀ, ਤਿਵਾੜੀ ਸਾਹਿਬ ਨੂੰ ਪਤਾ ਲੱਗ ਗਿਆ ਹੋਣਾ। ਕੁੱਕੜ ਲੜਦੇ ਆ, ਹੋਰ ਲੜਾਓ। ਉੱਥੇ ਫਿਰ ਆਪਣੇ ਹੁੰਦਾ ਸੀ ਵਿਦੇਸ਼ ਮੰਤਰੀ ਸਵਰਨ ਸਿੰਘ, ਵਿਦੇਸ਼ ਮੰਤਰੀ, ਉਹਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦੇ ਸਕਦਾ। ਉਦੋਂ ਦੇ ਅਸੀਂ ਤੁਰੇ ਹਾਂ। ਨਹੀਂ ਦੇ ਸਕਦਾ ਕੋਈ ਵੀ, ਕਿਸੇ ਪਾਰਟੀ ਦਾ ਕੋਈ ਹੋਵੇ, ਸਵਰਨ ਸਿੰਘ ਵਿਦੇਸ਼ ਮੰਤਰੀ ਦੇ ਮੁਕਾਬਲੇ ਕੋਈ ਬੰਦਾ ਨਹੀਂ ਜਿਹੜੀ ਉਹਦੀ ਗੱਲ ਦਾ ਜਵਾਬ ਦੇ ਜਾ। ਉਹ ਫਿਰ ਉੱਠੇ, ਜਦੋਂ ਉਮਰਾਓ ਸਾਹਿਬ ਦੀ ਗੱਲ ਸੁਣੀ ਨਾ ਵੀ ਕੁੱਕੜ ਲੜਦੇ ਆ, ਇਹਨਾਂ ਨੂੰ ਹੋਰ ਲੜਾਓ। ਉਹ ਕਹਿੰਦੇ, ਵਿਦੇਸ਼ ਮੰਤਰੀ ਸਵਰਨ ਸਿੰਘ ਹੋਣੀ, ਉਹ ਕਹਿੰਦੇ ਆ, ਉਮਰਾਓ ਸਿੰਘ ਨੇ ਗੱਲ ਕੀਤੀ ਆ ਵੀ ਕੁੱਕੜ ਲੜਦੇ, ਹੋਰ ਲੜਾਓ। ਕਹਿੰਦਾ ਉਹ ਲੜਦੇ ਆ, ਉਹਨਾਂ ਨੂੰ ਲੜੀ ਜਾਣ ਦਿਓ, ਤੁਸੀਂ ਆਪਣਾ ਕੰਮ ਕਰੀ ਜਾਓ। ਸਾਨੂੰ ਦੂਜਿਆਂ ਨਾਲ ਤੀਜਿਆਂ ਨਾਲ ਮਤਲਬ ਨਹੀਂ। ਉਹ ਉਸ ਪਾਰਟੀ ਨਾਲ ਨੱਠ ਗਿਆ, ਉਹ ਉਸ ਪਾਰਟੀ ਨਾਲ ਨੱਠ ਗਿਆ, ਉਹ ਸਾਡੇ 'ਚ ਆ ਜਾਊ, ਉਹ ਤੁਸੀਂ ਆਪਣੇ ਇਕੱਠੇ ਕਰੋ ਬਸ, ਸਾਨੂੰ ਕਹਿਣਾ ਨਹੀਂ। ਗਠੜੀ ਸੰਭਾਲ, ਗਠੜੀ ਸੰਭਾਲ, ਤੈਨੂੰ ਚੋਰ ਨਾਲ ਕੀ, ਤੂੰ ਆਪਣੀ ਸੰਭਾਲ, ਤੈਨੂੰ ਕਿਸੇ ਨਾਲ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।